ਲੱਗਦਾ ਕੋਈ ਵੱਡਾ ਹੀ ਐਕਸੀਡੈਂਟ ਹੋਇਆ ਆ। ਕਿੰਨੇ ਲੋਕੀ ਇੱਥੇ ਬੇਹੋਸ਼ ਪਏ ਆ, ਟਾਇਰ ਖਿਲਰੇ ਪਏ ਆ। ਇਹ ਤਾਂ ਉਹੀ ਦੁਕਾਨ ਹੈ ਲੁਧਿਆਣੇ ਦੀ, ਜਿਹੜੀ ਫੈਕਟਰੀ ਹੈ ਜਿਨ੍ਹਾਂ ਦੀ ਟਾਇਰਾਂ ਦੀ। ਭਾਈ ਸਾਹਿਬ ਉੱਠੋ, ਉੱਠਦੇ ਨਹੀਂ ਪਏ ਲੋਕੀ। ਭਾਜੀ, ਲੋਕੀ ਬੇਹੋਸ਼ ਹੋ ਗਏ।
ਭਾਜੀ, ਪੰਜਾਬ 'ਚ ਸਾਡੀ ਕੰਪਨੀ ਨੇ ਕਰਤੀ ਸਭ ਤੋਂ ਵੱਡੀ ਸਕੀਮ ਲਾਂਚ। ਹੁਣ ਤੁਸੀਂ ਟਾਇਰ ਲਓ ਤਾਂ ਟਾਇਰ ਦੇ ਨਾਲ ਲਓ ਮੋਟਰਸਾਈਕਲ ਫ੍ਰੀ।
ਭਾਜੀ, ਭਾਵੇਂ ਲਵੇ ਬੰਦਾ ਟਰੈਕਟਰ ਦੇ ਟਾਇਰ,
ਭਾਵੇਂ ਲਓ ਮੋਟਰਸਾਈਕਲ ਦਾ ਤੇ ਭਾਵੇਂ ਲਓ ਥ੍ਰੀ ਵੀਲਰ ਤੇ ਭਾਵੇਂ ਲਓ ਛੋਟੇ ਹਾਥੀ ਦਾ।
ਮੈਨੂੰ ਪਤਾ ਹੁਣ ਤੁਸੀਂ ਇਹਦੇ ਚੱਕਰ 'ਚ ਰੇਟ ਵਧਾਤੇ ਹੋਣੇ।
ਉਹ ਭਾਜੀ, ਸਾਡੀ ਖੁਦ ਦੀ ਕੰਪਨੀ ਹੈ, ਮੈਨੂਫੈਕਚਰਿੰਗ ਹੈ ਜੀ। ਰੇਟ ਸਾਡੇ ਵਰਗਾ ਕੋਈ ਮਾਰਕੀਟ 'ਚ ਦੇ ਨਹੀਂ ਸਕਦਾ। ਨੌ ਸੌ ਪੈਂਤੀ ਰੁਪਏ ਦਾ ਐਕਟਿਵਾ ਦਾ ਟਾਇਰ ਹੈ ਜੀ, ਨੌ ਸੌ ਪੰਤਾਲੀ ਰੁਪਏ ਦਾ ਜੁਪੀਟਰ ਦਾ ਟਾਇਰ ਹੈ ਜੀ। ਗੁੱਡੀ ਜਿਹੜੀ ਮਰਜ਼ੀ ਲੈ ਲਓ ਭਾਜੀ। ਸੌ ਨੱਬੇ ਅਠਾਰਾਂ ਦਾ ਟਾਇਰ ਹੈ ਜੀ ਭਾਜੀ, ਸਾਢੇ ਸੋਲਾਂ ਸੌ ਰੁਪਏ ਦਾ ਵੀਰੇ। ਉਸ ਤੋਂ ਬਾਅਦ ਸਭ ਤੋਂ ਜ਼ਿਆਦਾ ਜਿਹੜਾ ਟਾਇਰ ਚੱਲਦਾ ਪੰਜਾਬ ਦੇ ਵਿੱਚ ਸਾਡਾ ਇਹ ਚੱਲ ਰਿਹਾ ਜੀ ਭਾਜੀ, ਇੱਕੀ ਸੌ ਰੁਪਏ ਦਾ ਟਾਇਰ ਹੈ ਜੀ। ਆ ਆ ਗਿਆ ਜੀ ਟਾਇਰ, ਸਪੋਰਟਸ ਮੁੰਡੇ ਜਿਹੜਾ ਪਾਉਂਦੇ ਜੀ, ਬਾਈ ਸੌ ਰੁਪਏ ਦਾ ਟਾਇਰ ਆ, ਮਾਰਕੀਟ 'ਚ ਕੋਈ ਦੇ ਦੇਵੇ, ਚੈਲੰਜ ਹੈ ਜੀ। ਭਾਜੀ, ਇੱਕ ਹੋਰ ਤੁਹਾਨੂੰ ਸਕੀਮ ਦੱਸਣ ਲੱਗੇ ਆ, ਤੁਹਾਡੇ ਪੈਰਾਂ ਥੱਲੇ ਜ਼ਮੀਨ ਨਿਕਲ ਜੂਗੀ। ਤੁਸੀਂ ਟਾਇਰ ਪਾਓ, ਅਗਲੇ ਟਾਇਰ ਫ੍ਰੀ ਲੈ ਕੇ ਜਾਓ, ਨਾਲ ਮੋਟਰਸਾਈਕਲ ਵੀ ਫ੍ਰੀ ਲੈ ਕੇ ਜਾਓ।
ਮਤਲਬ ਆਹ ਕੀ ਬੋਲੀ ਜਾਂਦੇ ਆ, ਹੋਸ਼ 'ਚ ਹੋ?
ਉਹ ਭਾਜੀ, ਬਿਲਕੁਲ ਹੋਸ਼ 'ਚ ਹੈ। ਇਹਦੇ ਕਰਕੇ ਤਾਂ ਸਾਡਾ ਪੰਜਾਬ 'ਚ ਨਾਮ ਆ ਭਾਜੀ। ਟਰੈਕਟਰ ਦੇ ਵਿੱਚ ਤੂਤੀ ਬੋਲਦੀ ਹੈ ਸਾਡੇ ਪੂਰੇ ਪੰਜਾਬ ਦੇ ਵਿੱਚ। ਪਿਛਲੇ ਟਾਇਰਾਂ ਦੇ ਨਾਲ ਅਗਲੇ ਟਾਇਰ ਬਿਲਕੁਲ ਫ੍ਰੀ ਨੇ, ਨਾਲ ਮੋਟਰਸਾਈਕਲ ਦੀ ਸਕੀਮ ਜਿਹੜੀ ਆ ਉਹ ਵੀ ਨਾਲ ਲੈ ਕੇ ਜਾਓ। ਈ ਰਿਕਸ਼ੇ ਦਾ ਫੁੱਲ ਗਾਰੰਟੀ ਵਾਲਾ ਟਾਇਰ ਹੈ ਜੀ, ਅਨਕੰਡੀਸ਼ਨ ਗਾਰੰਟੀ ਹੈ ਟਾਇਰ ਦਾ, ਨੌ ਸੌ ਸੱਤਰ ਰੁਪਏ ਦਾ। ਉਸ ਤੋਂ ਬਾਅਦ ਆ ਜਾਓ ਆਟੋ ਦੇ ਵਿੱਚ ਜੀ, ਸਤਾਰਾਂ ਸੌ ਪਚਵੰਜਾ ਰੁਪਏ ਦਾ ਟਾਇਰ ਹੈ ਜੀ, ਹੰਡਰਡ ਪਰਸੈਂਟ ਇੰਪੋਰਟਡ ਬੁਟਾਈਲ ਰਬੜ ਹੈ ਜੀ। ਲਾਸਟਿੰਗ ਦੇਖੋ ਟਿਊਬ ਦੀ, ਨਲਕੀ ਦੇਖੋ, ਆਹ ਦੇਖੋ ਤੁਸੀਂ ਬਰਾਸ ਦੀ ਨਲਕੀ ਹੈ, ਫੁੱਲ ਗਾਰੰਟੀ ਭਾਜੀ।
ਔਰ ਇਹਦੀ ਵੀ ਗਾਰੰਟੀ,
ਭਾਜੀ, ਛੋਟੇ ਹਾਥੀ ਦੀ ਜੋੜੀ ਆ ਗਈ ਜੀ ਅਗਲੇ ਟਾਇਰਾਂ ਦੀ, ਚੁਤਾਲੀ ਸੌ ਰੁਪਏ ਦੀ ਜੋੜੀ ਹੈ। ਪਿਛਲੀ ਜੋੜੀ ਹੈ ਜੀ ਛਿਆਲੀ ਸੌ ਰੁਪਏ ਦੀ। ਪੈਂਚਰ ਦਾ ਬਿੱਲ ਕਦੇ ਸੁਣਿਆ? ਪੈਂਚਰ ਦਾ ਬਿੱਲ ਵੀ ਸਾਡੀ ਕੰਪਨੀ ਨਾਲ ਦਿੰਦੀ ਹੈ। ਬਾਰਾਂ ਅਠਾਈ ਦਾ ਆਪਣਾ ਜਿਹੜਾ ਵਾ ਤੀਹ ਹਜ਼ਾਰ ਰੁਪਏ ਦੇ ਵਿੱਚ ਅਗਲਾ ਟਾਇਰ ਛੇ ਸੋਲਾਂ ਦਾ ਫ੍ਰੀ ਹੈ ਜੀ। ਆਹ ਵਾਲਾ ਤੇਰਾਂ ਅਠਾਈ ਚੌਦਾਂ ਪਲਾਈ ਦਾ ਟਾਇਰ ਹੈ ਜੀ, ਛੇ ਸੋਲਾਂ ਦਾ ਟਾਇਰ ਅਗਲਾ ਬਿਲਕੁਲ ਫ੍ਰੀ ਹੈ ਕੈਪਟਨ ਦਾ। ਚੌਦਾਂ ਅਠਾਈ ਤੇ ਜਿਹੜਾ ਸੋਲਾਂ ਅਠਾਈ ਅਠਾਰਾਂ ਪਲਾਈ ਦਾ ਟਾਇਰ ਹੈ ਸਾਡਾ ਝੋਟੇ ਵਰਗਾ, ਜਿਹਦਾ ਕੋਈ ਤੋੜ ਪੂਰੇ ਪੰਜਾਬ 'ਚ ਨਹੀਂ। ਇਹਦੇ ਨਾਲ ਸੱਤ ਪੰਜਾਹ ਸੋਲਾਂ ਦਾ ਅਗਲਾ ਟਾਇਰ ਬਿਲਕੁਲ ਫ੍ਰੀ ਹੈ ਤੇ ਇਹਦਾ ਜਿਹੜਾ ਰੇਟ ਬਵੰਜਾ ਹਜ਼ਾਰ ਰੁਪਏ ਜੋੜੀ ਦਾ ਕਰਤਾ, ਅਗਲੇ ਟਾਇਰ ਫ੍ਰੀ, ਨਾਲ ਆਪਣੀ ਜਿਹੜੀ ਕੂਪਨ ਸਕੀਮ ਹੈ ਉਹ ਵੀ ਨਾਲ ਵੈਲਿਡ ਹੈ, ਮੋਟਰਸਾਈਕਲ ਫ੍ਰੀ ਲੈ ਜਾਓ ਜੀ। ਭਾਜੀ, ਸਾਡੀ ਖਾਸੀਅਤ ਹੈ ਸਾਡੇ ਟਾਇਰ ਦੀ ਘਿਸਾਈ ਘੱਟ ਹੈ ਜੀ, ਆਈਐਸਆਈ ਮਾਰਕ ਟਾਇਰ ਹੈ ਜੀ। ਉਸ ਤੋਂ ਬਾਅਦ ਜਿੱਦਾਂ ਅਸੀਂ ਸਰਵਿਸ ਦੇ ਰਹੇ ਹਾਂ, ਇੱਦਾਂ ਕੋਈ ਕੰਪਨੀ ਦਿੰਦੀ ਨਹੀਂ। ਕਾਊਂਟਰ ਰਿਪਲੇਸਮੈਂਟ ਅਸੀਂ ਦੇ ਰਹੇ ਹਾਂ ਜੀ। ਪੂਰੇ ਪੰਜਾਬ ਦੇ ਵਿੱਚ ਸਾਡੇ ਸਾਡੇ ਇੱਕ ਸੌ ਦਸ ਡੀਲਰ ਨੇ ਜੀ ਪੂਰੇ ਪੰਜਾਬ 'ਚ।
ਜਿੱਥੋਂ ਮਰਜ਼ੀ ਬੰਦਾ ਟਾਇਰ ਲਵੇ।
ਜਿੱਥੋਂ ਮਰਜ਼ੀ, ਜਿਹੜੇ ਮਰਜ਼ੀ ਸ਼ਹਿਰ 'ਚ ਤੁਸੀਂ ਟਾਇਰ ਪਰਚੇਸ ਕਰੋ ਔਰ ਨਾਲ ਸਕੀਮ ਲਓ, ਮੋਟਰਸਾਈਕਲ ਫ੍ਰੀ ਲੈ ਕੇ ਜਾਓ। ਟਿਊਬ ਦੀ ਹਾਂ ਸਾਰੀ ਟਾਇਰ ਵੀ ਬਣਾਉਂਦੇ, ਟਿਊਬ ਵੀ ਬਣਾਉਂਦੇ ਆ ਭਾਜੀ, ਔਰ ਹਰ ਸਾਈਜ਼ ਦੇ ਦੇਖੋ ਵੱਖਰੇ ਵੱਖਰੇ ਕਲਰਾਂ ਦੀ ਪੈਕਿੰਗ ਹੈ।
ਆ ਸਾਰੀਆਂ ਟਿਊਬਾਂ ਤੁਸੀਂ ਆਪ ਬਣਾਉਂਦੇ ਆ।
ਟਿਊਬ ਨੂੰ ਵੀ ਕੁਝ ਵੀ ਹੋ ਜਾਵੇ, ਆ ਕੇ ਆਪਣੀ ਰਿਪਲੇਸਮੈਂਟ ਕਰਾ ਕੇ ਲੈ ਕੇ ਜਾਓ। ਇੰਪੋਰਟਡ ਬੁਟਾਈਲ ਰਬੜ ਯੂਜ਼ ਕੀਤੀ ਜਾਂਦੀ ਹੈ ਜੀ, ਐਕਿਊਰਾ ਦਾ ਵਾਲਵ ਯੂਜ਼ ਕੀਤਾ ਜਾਂਦਾ ਜੀ ਇਹਦੇ ਵਿੱਚ। ਭਾਜੀ, ਇਹ ਸਕੀਮ ਸਾਡੀ ਕੰਪਨੀ ਨੇ ਲਾਂਚ ਕੀਤੀ ਹੈ ਜੀ, ਪੰਜਾਬ ਦੀ ਸਭ ਤੋਂ ਵੱਡੀ ਸਕੀਮ ਹੈ ਜੀ। ਕੀ ਜਿਹੜੇ ਗਰੰਟੀਡ ਪ੍ਰਾਈਸ ਕੱਢ ਰਹੀ ਹੈ ਕੰਪਨੀ। ਕੋਈ ਵੀ ਟਾਇਰ ਤੁਸੀਂ ਸਾਡੀ ਕੰਪਨੀ ਦਾ ਪੰਜਾਬ ਦੇ ਕਿਸੇ ਵੀ ਸ਼ਹਿਰ ਤੋਂ ਤੁਸੀਂ ਪਵਾਓ ਤੇ ਨਾਲ ਆਪਣਾ ਕੂਪਨ ਜ਼ਰੂਰ ਲੈ ਕੇ ਜਾਓ। ਭਾਜੀ, ਫਸਟ ਪ੍ਰਾਈਜ਼ ਹੈਗਾ ਜੀ ਤੁਹਾਡਾ ਬਾਈਕ ਆ ਜੀ, ਸੈਕਿੰਡ ਈ ਸਕੂਟਰੀ ਹੈ ਤੇ ਥਰਡ ਆਪਣਾ ਪ੍ਰਾਈਜ਼ ਜਿਹੜਾ ਹੈਗਾ ਫ੍ਰਿਜ ਹੈ। ਉਸ ਤੋਂ ਬਾਅਦ ਆਪਣਾ ਜੂਸਰ ਮਿਲ ਰਿਹਾ ਤੇ ਸਮਾਰਟ ਵਾਚਿਸ ਮਿਲ ਰਹੀਆਂ ਨੇ ਜੀ।
ਦਸ ਜੁਲਾਈ ਦੋ ਹਜ਼ਾਰ ਪੱਚੀ ਨੂੰ ਡਰਾਅ ਨਿਕਲੇਗਾ। ਯਾਦ ਰੱਖੋ, ਜੇ ਤੁਸੀਂ ਸਕੂਟਰ ਦੇ ਟਾਇਰ, ਬਾਈਕ ਦੇ ਟਾਇਰ, ਆਟੋ ਦੇ ਟਾਇਰ ਲੈਣਾ ਚਾਹੁੰਦੇ ਹੋ, ਟੂ ਵੀਲਰ, ਥ੍ਰੀ ਵੀਲਰ ਤੇ ਟਰੈਕਟਰ ਟਾਇਰ ਲੈਣਾ ਚਾਹੁੰਦੇ ਹੋ, ਇੱਕੋ ਨਾਮ ਯਾਦ ਰੱਖੋ, Immortal।
ਭਾਜੀ, ਜੇ ਤੁਸੀਂ ਲੁਧਿਆਣੇ ਚੋਂ ਜੀ, ਇਸ ਟਾਈਮ ਅਸੀਂ ਗਿੱਲ ਚੌਂਕ ਖੜੇ ਹਾਂ ਜੀ, ਸਾਡਾ ਗਿੱਲ ਚੌਂਕ ਵਾਲਾ ਸ਼ੋਰੂਮ ਹੈ ਜੀ। ਦੂਜਾ ਸ਼ੋਰੂਮ ਸਾਡਾ ਸਮਰਾਲਾ ਚੌਂਕ ਲੁਧਿਆਣੇ 'ਚ ਹੈ। ਉਸ ਤੋਂ ਇਲਾਵਾ ਸਾਡੇ ਪੰਜਾਬ 'ਚ ਇੱਕ ਸੌ ਦਸ ਡੀਲਰ ਨੇ। ਕਿਸੇ ਵੀ ਡੀਲਰ ਤੋਂ ਸਾਡਾ ਟਾਇਰ ਪਰਚੇਸ ਕਰੋ, Immortal tyre ਤੇ।